ਟਿੱਪਰ ਬੰਦ ਕੀਤੇ ਜਾਣ। 100-100 ਟਿੱਪਰ ਰਾਤ ਨੂੰ ਇੱਥੋਂ ਲੰਘਦਾ ਹੈ। ਔਰ ਇਹ ਪਹਿਲਾ ਮੌਕਾ ਨਹੀਂ ਹੈ, ਇਹ ਬਹੁਤ ਵਾਰ ਪਹਿਲਾਂ ਐਕਸੀਡੈਂਟ ਹੋਏ ਨੇ। ਇਹ ਮੇਰਾ ਨਹੀਂ ਖਿਆਲ ਪ੍ਰਸ਼ਾਸਨ ਦੇ ਜੂੰ ਕਿਉਂ ਨਹੀਂ ਸਰਕਦੀ। ਇਹ ਪ੍ਰਸ਼ਾਸਨ ਤੇ ਕਿਹਦਾ ਪ੍ਰੈਸ਼ਰ ਹੈ? ਕਿਉਂ ਟਿੱਪਰ ਬਿਨਾਂ ਕਾਗਜ਼, ਬਿਨਾਂ ਉਹਨਾਂ ਦੀ ਚੈਕਿੰਗ ਤੋਂ ਚੱਲੇ ਜਾਂਦੇ ਨੇ? ਇਹ ਵੀ ਜਿਹੜਾ ਟਿੱਪਰ ਸੀਗਾ, ਇਹ ਵੀ ਕਾਗਜ਼ਾਂ ਤੋਂ, ਪਰਮਿਟ ਤੋਂ ਬਗੈਰ ਸੀ। ਇਹਨੂੰ ਇੰਪਾਊਂਡ ਕੀਤਾ ਜਾਂਦਾ, ਸ਼ਾਇਦ ਸਾਡੇ ਬੱਚੇ ਅੱਜ ਸਾਡੇ ਵਿੱਚ ਹੁੰਦੇ। ਇਹ ਬਹੁਤ ਵੱਡਾ ਜ਼ੁਲਮ ਸਾਡੀ ਪੰਜਾਬ ਦੀ ਪਟਿਆਲੇ ਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਔਰ ਇਹ ਘੋਖ ਕਰਨੀ ਚਾਹੀਦੀ ਹੈ, ਇਹ ਟਿੱਪਰਾਂ ਦੇ ਮਗਰ ਕੌਣ ਹੈ, ਇਹ ਕਿਹੜੀ ਪਾਰਟੀ ਦੇ ਟਿੱਪਰ ਨੇ, ਕਿਹੜੇ ਐਮਐਲਏ ਜਾਂ ਸਿਆਸੀ ਇਹਨਾਂ ਨੂੰ ਜਿਹੜਾ ਸਾਥ ਮਿਲ ਰਿਹਾ, ਇਹ ਅੱਗੇ ਵੀ
ਬੜਾ ਦਰਦਨਾਕ ਹਾਦਸਾ ਹੈ, ਬੜਾ ਅਸਹਿ ਤੇ ਅਕਹਿ ਹੈ। ਛੋਟੇ ਛੋਟੇ ਬੱਚੇ ਸਾਡੇ, ਕਈ ਘਰਾਂ ਦੇ ਚਿਰਾਗ ਬੁਝ ਗਏ। ਪਰ ਜੋ ਇੱਥੇ ਲੋਕਾਂ ਦੇ ਵਿੱਚ ਰੋਹ ਹੈ, ਸਾਰੇ ਇਲਾਕੇ ਦੀ, ਸਾਰੇ ਸ਼ਹਿਰ ਦੀ ਹਮਦਰਦੀ ਹੈ ਬੱਚਿਆਂ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ। ਪਰ ਇਲਾਕੇ ਦੇ ਵਿੱਚ ਕੱਲ ਸ਼ਾਮ ਤੋਂ ਸਾਨੂੰ ਬਹੁਤ ਫੋਨ ਆ ਰਹੇ ਨੇ ਕਿ ਦੇਖੋ ਜੀ, ਜਿਹੜਾ ਬੱਚਿਆਂ ਦੀ ਗੱਡੀ ਸੀ, ਉਹਦੇ ਸਿਰ ਸਾਰਾ ਭਾਂਡਾ ਭੰਨਿਆ ਜਾ ਰਿਹਾ ਹੈ। ਪਰ ਜਿਹੜੇ ਟਿੱਪਰ ਵਾਲੇ ਨੇ, ਜਿਹੜੀ ਇਲੀਗਲ ਮਾਈਨਿੰਗ ਦੇ ਭੇਟ ਸਾਡੇ ਬੱਚੇ ਚੜ੍ਹ ਗਏ ਛੋਟੇ ਛੋਟੇ, ਉਹਦੀ ਕੋਈ ਗੱਲ ਨਹੀਂ ਕਰ ਰਿਹਾ। ਸਾਡੇ ਬੱਚੇ ਅਸਲ ਦੇ ਵਿੱਚ ਇਲੀਗਲ ਮਾਈਨਿੰਗ ਦੀ ਭੇਟ ਚੜ੍ਹ ਗਏ। 100-150 ਫੋਨ ਕੱਲ ਰਾਤ ਤੋਂ ਮੈਨੂੰ ਆਇਆ। ਨੌਜਵਾਨਾਂ ਦੇ ਬੜੇ ਫੋਨ ਆਏ ਕਿ ਅਸੀਂ ਬੜੀ ਵਾਰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਟਿੱਪਰਾਂ ਨੂੰ, ਜਿਹੜੇ ਨਜਾਇਜ਼ ਢੰਗ ਨਾਲ ਇੱਥੇ ਸਮਾਣੇ ਦੇ ਵਿੱਚ ਚੱਲ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇਹਦੇ ਪਿੱਛੇ ਕਿਹਦਾ ਹੱਥ ਹੈ, ਉਸ ਤਹਿ ਤੱਕ ਪਹੁੰਚ ਕੇ ਤੁਸੀਂ ਜੇ ਕੁਝ ਕਾਰਵਾਈ ਕਰੋਗੇ ਤਾਂ ਬੱਚਿਆਂ ਨੂੰ ਇਨਸਾਫ ਮਿਲੂਗਾ। ਜੇ ਤੁਸੀਂ ਲੋਕਾਂ ਦੀ ਨਜ਼ਰਾਂ ਦੇ ਵਿੱਚ ਘੱਟਾ ਪਾਉਣਾ ਹੈ, ਦੇਖੋ, ਆਪਾਂ ਨੂੰ ਵੀ ਪਤਾ ਹੈ ਇਲੀਗਲ ਮਾਈਨਿੰਗ ਜੋ ਦਿਨ ਰਾਤ ਚੱਲਦੀ ਹੈ, ਉਹ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਚੱਲ ਰਹੀ। ਜੋ ਲੋਕਾਂ ਦਾ ਰੋਹ ਸੱਚਾ ਹੈ।
ਤੁਸੀਂ ਮੰਗ ਕੀ ਕਰਦੇ ਹੋ ਸਰ? ਮੰਗ ਦੇਖੋ ਜੋ
ਸਾਡੀ ਮੰਗ ਇਹ ਹੈ, ਅਸੀਂ ਸਾਡੇ ਬੱਚਿਆਂ ਲਈ ਇਨਸਾਫ ਚਾਹੁੰਦੇ ਹਾਂ। ਅਸੀਂ ਹੁੰਦੇ ਨੇ ਨਸ਼ੇ ਲੈ ਕੇ ਤਾਂ ਉਹ ਚਲਾਉਂਦੇ ਨੇ, ਉਹਨਾਂ ਕੋਲ ਕੋਈ ਪ੍ਰੋਪਰ ਲਾਇਸੈਂਸ ਨਹੀਂ ਹੁੰਦੇ, ਗੇੜਿਆਂ ਪ੍ਰਤੀ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਨੇ, ਉਹ ਆਪਣੇ ਪੈਸਿਆਂ ਦੇ ਲਾਲਚ ਚ ਅੰਨ੍ਹੇ ਹੋ ਕੇ ਕੋਈ ਸਪੀਡ ਲਿਮਿਟ ਨਹੀਂ, ਕੋਈ ਇਹਨਾਂ ਦਾ ਲੋਡ ਦੀ ਗਿਣਤੀ ਮਿਣਤੀ ਨਹੀਂ, ਦਿਨ ਰਾਤ ਟਿੱਪਰ ਚਲਾਉਂਦੇ ਨੇ। ਲੋਕ 3 ਸਾਲ ਤੋਂ ਤਰਾਹ ਤਰਾਹ ਕਰ ਰਹੇ ਨੇ, ਪਰ ਅਸੀਂ ਇਸ ਹਾਦਸੇ ਦੀ ਕਿਉਂ ਵੇਟ ਕਰ ਰਹੇ ਹਾਂ? ਜਿਹੜੇ ਬਾਕੀ ਵੀ ਟਿੱਪਰ ਜਾਂ ਮਾਈਨਿੰਗ ਹੋ ਰਹੀ ਹੈ, ਉਹਨੂੰ ਰੋਕਿਆ ਜਾਵੇ।
ਹਾਂਜੀ, ਮੰਗ ਜੀ।
70-80 ਤੋਂ ਉੱਪਰ ਉਹ ਸਪੀਡ ਟੱਪਦੀ ਨਹੀਂ ਹੈਗੀ। ਇਹਨਾਂ ਤੋਂ ਕਿਉਂ ਨਹੀਂ ਲੱਗਿਆ ਹੋਇਆ? ਤੁਸੀਂ ਛੋਟੀ ਗੱਡੀ ਲੈ ਲਓ ਕਮਰਸ਼ੀਅਲ, ਉਹਦੇ ਸਾਰਿਆਂ ਦੀ ਸਪੀਡ ਲਿਮਟ ਲੱਗੀ ਹੋਈ ਹੈ, 80 ਤੋਂ ਉੱਪਰ ਗੱਡੀ ਨਹੀਂ ਟੱਪਦੀ ਹੈਗੀ। ਕੋਈ ਸਪੀਡ ਲਿਮਟ ਨਹੀਂ ਲੱਗਿਆ ਹੋਇਆ, ਕੋਈ ਇਹਨਾਂ ਦੇ ਵਜਨ ਦਾ ਕੰਟਰੋਲ ਨਹੀਂ ਹੈਗਾ, ਓਵਰਲੋਡ ਚੱਲ ਰਹੇ ਨੇ। ਕਸੂਰ ਗੱਡੀ ਵਾਲੇ ਦਾ ਹੈ। ਗੱਡੀ ਵਾਲਾ ਮੈਂ ਕਹਿੰਦਾ ਠੀਕ ਆ, ਉਹ 'ਚ ਬੱਚੇ ਜ਼ਿਆਦਾ ਸੀ, ਹੈ ਤਾਂ ਉਹ ਆਪਦੀ ਸਾਈਡ ਤੇ ਸੀ ਨਾ। ਇਹਨੇ ਓਵਰਟੇਕ ਕਰਦੇ ਨੇ ਦੂਜੀ ਸਾਈਡ ਆ ਕੇ ਠੋਕਿਆ ਟਿੱਪਰ ਵਾਲੇ ਨੇ। 2 ਦਿਨ ਪਹਿਲਾਂ ਚਲਾਨ ਹੋਇਆ ਹੈ, ਗੱਡੀ ਬਾਉਂਡ ਕਿਉਂ ਨਹੀਂ ਹੋਈ? ਸਾਰੇ ਕਾਗਜ਼ ਨਹੀਂ ਪੂਰੇ ਹੈਗੇ, ਕੋਈ ਡਾਕੂਮੈਂਟ ਨਹੀਂ।
ਜਦ ਕਿ ਉਹਦੇ ਕੋਲੇ ਕੋਈ ਡਾਕੂਮੈਂਟ ਨਹੀਂ ਸੀਗੇ। ਚਲਾਨ ਦੀ ਵੀਡੀਓ ਵੀ ਚੱਲ ਰਹੀ ਹੈ ਉਹ।
ਮੈਂ ਇਹ ਨਹੀਂ ਕਹਿੰਦਾ ਹੈਗਾ, ਠੀਕ ਆ ਬੱਚੇ ਜ਼ਿਆਦਾ ਸੀ, ਪਰ ਕਸੂਰ ਸਾਰਾ ਬੱਚਿਆਂ ਦੇ ਕਿਉਂ ਸਿੱਟਿਆ ਜਾ ਰਿਹਾ?
ਤੁਸੀਂ ਆਖਿਰਕਾਰ ਸ਼ਾਸਨ
ਸਿਰਫ ਟਿੱਪਰ ਜਿਹਦੇ ਨਾਂ ਤੇ ਉਹ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਤਹਿ ਤੱਕ ਪਹੁੰਚਿਆ ਜਾਵੇ।
ਇੱਕ ਇਕੱਲੇ ਡਰਾਈਵਰ ਤੇ ਪਰਚਾ ਦੇ ਕੇ ਨਹੀਂ ਕੰਮ ਸਰਨਾ, ਡਰਾਈਵਰ ਤੇ ਪਰਚਾ ਦੇ ਕੇ।
ਸਰਕਾਰ ਦੀ ਸ਼ਹਿ ਤੇ ਕਿਵੇਂ ਚੱਲ ਰਹੇ ਨੇ? ਕੋਈ ਟਿੱਪਰਾਂ ਦਾ ਮਾਲਕ ਇਕੱਲਾ ਇਲੀਗਲ ਮਾਈਨਿੰਗ ਨਹੀਂ ਕਰ ਸਕਦਾ, ਸਰਕਾਰ ਦੀ ਸ਼ਹਿ ਤੋਂ ਬਿਨਾਂ ਨਹੀਂ ਹੁੰਦੇ।
ਭੂੰਗ ਵਾਲੇ ਟਰੱਕ ਰਾਤ ਨੂੰ 9 ਵਜੇ ਤੋਂ ਬਾਅਦ ਚੱਲਦੇ ਨੇ, ਇਹ ਕਿਉਂ ਦਿਨੇ ਚੱਲਦੇ ਨੇ? ਇਹ ਵੀ ਰਾਤ ਨੂੰ 9 ਵਜੇ ਤੋਂ ਬਾਅਦ ਚੱਲਣ।
24 ਘੰਟਿਆਂ ਵਿੱਚੋਂ ਇਹ 24 ਘੰਟਿਆਂ ਵਿੱਚੋਂ ਇਹ 24 ਘੰਟੇ ਹੀ ਸੜਕਾਂ ਦੇ ਟਿੱਪਰ ਚੱਲਦੇ ਨੇ। ਡਰਾਈਵਰ ਰੱਖੇ, ਦੋ ਦੋ ਤਿੰਨ ਤਿੰਨ ਸ਼ਿਫਟਾਂ ਲਾਉਂਦੇ ਨੇ, ਨਸ਼ੇ ਕਰਦੇ ਨੇ, ਦਾਰੂ ਵੀ ਪੀਂਦੇ ਨੇ, ਬਹੁਤ ਕੁਝ ਕਰਦੇ ਨੇ।
ਪੁੱਠਾ ਬੋਲਦੇ ਨੇ।
ਸੜਕਾਂ 'ਚ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਜਾ ਕੇ ਵੇਖੋ ਸੀ, ਤੋੜ ਕੇ ਤਾਂ ਉਹਨਾਂ ਦੀ ਬੁਰਾ ਹਾਲ ਹੋਇਆ ਪਿਆ। ਕੋਈ ਫਿਰਨੇ 'ਚ ਡਰਦਾ ਖੜਦਾ ਨਹੀਂ, ਕਦੋਂ ਉੱਤੇ ਜਾਣਗੇ ਕਿਸੇ ਦੇ। ਕੌਣ ਜ਼ਿੰਮੇਵਾਰ ਇਹਦਾ?
ਇਹਨਾਂ ਨੂੰ ਹੁਣ ਅਸੀਂ ਨੱਥ ਪਾਵਾਂਗੇ, ਹੁਣ ਅਸੀਂ ਨੱਥ ਪਾਵਾਂਗੇ, ਚਾਹੇ ਪ੍ਰਸ਼ਾਸਨ ਕਰੇ ਨਾ ਕਰੇ।
ਇਹਦਾ ਜ਼ਿੰਮੇਵਾਰ ਕੌਣ ਆ? ਹਾਂ।
ਜੇ ਇਹਦੀ ਤਹਿ ਤੱਕ ਪਹੁੰਚ ਕੇ।
ਕੋਈ ਨਹੀਂ ਕਰਾ ਰਿਹਾ।
ਔਰ ਇੱਕ ਵਾਰੀ
ਐਂਬੂਲੈਂਸ ਦਾ ਡਰਾਈਵਰ ਬੁਲਾਈਓ, ਐਂਬੂਲੈਂਸ
ਆਪਾਂ ਘੁਮਾ ਕੇ
ਦੂਜੀ ਗੱਡੀ ਲਿਆਓ ਜੀ।
ਚਲੋ।
ਦੇ ਵਿੱਚ ਪੱਤਰਕਾਰ ਧਰਮਸ਼ਾਲਾ ਦੇ ਸਾਹਮਣੇ ਇਹਨਾਂ ਦੀ ਸ਼ਾਪ ਹੈ। ਇਹਨਾਂ ਦਾ ਬੇਟਾ, ਬੇਟੀ ਤੇ ਬੇਟਾ। ਮੈਂ ਦੋਵਾਂ ਗੱਡੀ ਦੇ ਵਿੱਚ ਟੋਟਲ 13 ਬੱਚੇ ਸੀ ਔਰ ਇੱਕ ਡਰਾਈਵਰ ਸੀਗਾ। ਉਹਨਾਂ ਦੇ ਵਿੱਚੋਂ ਤਿੰਨ ਸਚਦੇਵਾ, ਉਮਰ 12 ਸਾਲ, ਕ੍ਰਿਸ਼ਮਾ ਬਾਂਸਲ, ਵਰੁਣ ਬਾਂਸਲ ਦਾ ਬੇਟਾ ਹੈ, ਅਮਰ ਹਸਪਤਾਲ ਦੇ ਵਿੱਚ ਇੱਥੇ ਇਸ ਮੌਕੇ ਤੇ ਹਾਜ਼ਰ ਨੇ।
ਲੈ ਕੇ ਸਵੇਰੇ 6-7 ਵਜੇ ਟਾਈਮ
ਆ ਮੇਰੇ ਨਾਲ ਸਾਰੇ ਹੀ ਮੁਅੱਜ਼ਜ਼ ਬੈਠੇ ਨੇ, ਉਹਨਾਂ ਦੀ ਇੱਛਾ ਹੈ, ਤੁਸੀਂ 2 ਮਿੰਟ ਬੈਠੋ ਜੀ, ਕਿ ਸਵੇਰੇ 7 ਵਜੇ ਆਪਾਂ ਸਾਰੇ ਹੀ ਸਮੂਹਿਕ ਤੌਰ ਤੇ ਬੱਚਿਆਂ ਦੇ ਜਿਹੜੇ ਫੁੱਲ ਚੁਗਣ ਦੀ ਰਸਮ ਅਦਾ ਕਰੀਏ। ਸਾਡੀ ਇੱਛਾ ਇਹ ਹੈ ਪੰਚਾਇਤ ਦੀ ਕਿ ਸਵੇਰੇ 7 ਵਜੇ ਸਾਰੇ ਬੱਚਿਆਂ ਦੀ ਫੁੱਲ ਚੁਗਣ ਦੀ ਜੋ ਰਸਮ ਹੈ, ਉਹ ਸਮੂਹਿਕ ਤੌਰ ਤੇ ਇਕੱਠੇ ਹੋ ਕੇ ਚੁਗੀਏ, ਕਿਉਂਕਿ ਇਕੱਠੇ ਹੋਣ ਨਾਲ ਜਿਹੜਾ ਦੁੱਖ ਹੈ ਉਹ ਘਟਦਾ ਹੈ। ਸੋ ਮੇਰੀ ਮੈਨੂੰ ਲੱਗਦਾ ਬੇਨਤੀ ਸਾਰੇ ਪ੍ਰਵਾਨ ਕਰਿਓ। ਔਰ ਇਸ ਤੋਂ ਬਾਅਦ ਅਗਲੀ ਬੇਨਤੀ ਵੀ ਮੈਂ ਕਰਦਾ ਕਿ ਜਗ੍ਹਾ ਤੁਸੀਂ ਆਪਸ ਵਿੱਚ ਬੈਠ ਕੇ ਚੁਣ ਲਿਓ, ਕਿਹੜੀ ਜਗ੍ਹਾ ਤੇ ਬੱਚਿਆਂ ਦੇ ਜਿਹੜਾ ਅੰਤਿਮ ਭੋਗ ਰਸਮ ਹੈ ਉਹ ਜੋ ਪਾਉਣਾ, ਉਹ ਵੀ ਅਸੀਂ ਇਕੱਠੇ ਹੋ ਕੇ। ਅਗਰ ਮੈਂ ਇਸ ਮੌਕੇ ਤੇ ਜਿੰਨੇ ਵੀ ਸੱਜਣ ਖੜੇ ਨੇ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ, ਮੰਤਰੀ ਜੀ ਸਾਡੇ ਬੈਠੇ ਨੇ, ਸਾਬਕਾ ਮੰਤਰੀ ਜੀ ਬੈਠੇ ਨੇ, ਐਮਐਲਏ ਸਾਹਿਬ ਬੈਠੇ ਨੇ, ਪ੍ਰਸ਼ਾਸਨ ਵੱਲੋਂ ਵੀ ਬੇਨਤੀ
ਦੇਖਿਓ ਜੀ ਸਾਈਡ।
ਨੇ ਕੀ ਇੱਥੇ।